ਪਹਿਲੀ ਵਾਰੀ ਪੁਸ਼ਕਰ ਆਏ ਆ ਜੀ ਆਪਣੇ ਫਾਰਮ ਦੇ ਘੋੜੇ ਘੋੜੀਆਂ ਲੈ ਕੇ, ਤੇ ਬਹੁਤ ਪੋਜ਼ਿਟਿਵ ਰਿਸਪੌਂਸ ਆ, ਬਹੁਤ ਵਧੀਆ ਮਾਹੌਲ ਆ।
ਹਾਂ,
ਮਦਰ ਇਹਦੀ ਰੋਜ਼ੀ ਆ ਜੀ, ਪੈਲੇਸ ਲਾਈਨ ਦੀ ਘੋੜੀ ਆ ਤੇ ਪੈਲੇਸ ਇਨਟੂ ਆਲੀਸ਼ਾਨ ਦਾ ਬਹੁਤ ਵਧੀਆ ਮਿਕਸ ਆ ਜੀ।
ਅੱਛਾ
ਆ ਬਾਈ ਜੀ ਗਜਗਾਮਣੀ ਨਾਮ ਦੀ ਵਛੇਰੀ ਆ, ਇਹਦਾ ਬਾਪ ਆ ਜੀ ਗਜਰਾਜ, ਪੈਲੇਸ ਲਾਈਨ, ਤੇ ਮਦਰ ਇਹਦੀ ਕਾਲੇ ਕਾਂਟੇ ਦੀ ਬੱਚੀ ਆ ਜੀ।
ਅੱਛਾ, ਹੂੰ
ਬਈ ਇਹ ਗੱਲ ਸੱਚ ਆ ਕਿ ਮਾਰਵਾੜੀ ਬਰੀਡ ਨੂੰ ਫੇਮਸ ਤੇ ਜ਼ਿਆਦਾ ਕੋਸਟਲੀ ਕਰਨ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਰੋਲ ਆ।
ਹੂੰ।
ਪੰਜਾਬ ਦੇ ਲੋਕ ਤੁਹਾਨੂੰ ਪਤਾ ਕਿ ਜਿਹੜੀ ਚੀਜ਼ ਦਾ ਸ਼ੌਂਕ ਪਾਲਣ, ਫਿਰ ਵੱਡੇ ਲੈਵਲ ਦਾ ਪਾਲਦੇ ਨੇ।
ਪੁਸ਼ਕਰ ਅਸੀਂ ਪਹੁੰਚੇ ਹੋਏ ਆ ਤਾਂ ਸਾਨੂੰ ਇੱਕ ਸ਼ਖਸ ਜਿਹੜੇ ਮਿਲੇ ਆ, ਕਿਸੇ ਤਾਰੁਫ਼ ਦੇ ਮੁਹਤਾਜ ਨਹੀਂ, ਮੈਨੂੰ ਦੱਸਣ ਦੀ ਲੋੜ ਨਹੀਂ, ਜੱਸਾ ਪੱਟੀ। ਇਸ ਤੋਂ ਅੱਗੇ ਤੁਸੀਂ ਆਪ ਸਮਝ ਲਓ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰੀ ਟੀਮ ਦਾ, ਤੁਹਾਡਾ ਜੀ ਆਇਆਂ ਨੂੰ ਜੀ।
ਭਾਜੀ, ਪੁਸ਼ਕਰ ਪਹੁੰਚੇ ਹੋਏ ਆ।
ਜੀ
ਮੈਂ ਜਦੋਂ ਦੇਖਿਆ ਨਾ, ਮੈਂ ਸ਼ਾਮੀ ਦੇ ਨਿਕਲਿਆ ਉਦੋਂ ਮੈਂ ਦੇਖਿਆ, ਮੈਂ ਕਿਹਾ ਰੁਸਤਮੇ ਹਿੰਦ ਇੱਥੇ ਹੈਗਾ ਤਾਂ ਮਿਲਣਾ ਜ਼ਰੂਰ ਹੈ। ਕੀ ਮਾਹੌਲ ਨਜ਼ਰ ਆਉਂਦਾ?
ਬਈ ਬਹੁਤ ਵਧੀਆ, ਮੇਰਾ ਵੀ ਫਸਟ ਟਾਈਮ ਆ, ਪਹਿਲੀ ਵਾਰੀ ਪੁਸ਼ਕਰ ਆਇਆ ਜੀ ਆਪਣੇ ਫਾਰਮ ਦੇ ਘੋੜੇ ਘੋੜੀਆਂ ਲੈ ਕੇ, ਤੇ ਬਹੁਤ ਪੋਜ਼ਿਟਿਵ ਰਿਸਪੌਂਸ ਆ, ਬਹੁਤ ਵਧੀਆ ਮਾਹੌਲ ਆ।
ਅੱਛਾ, ਹਾਂ ਹਾਂ
ਨਾਲੇ ਆਪਣੇ ਮਨ 'ਚ ਤਾਂ ਇੱਕ ਇਹਨਾਂ ਦਾ ਵੈਸੇ ਸਤਿਕਾਰ ਆ, ਗੁਰੂ ਮਹਾਰਾਜ ਦੀ ਸਵਾਰੀ ਆਪਾਂ ਸਿੱਖੀ ਨਾਲ ਉਸ ਹਿਸਾਬ ਨਾਲ ਜੋੜ ਕੇ ਵੇਖਦੇ ਆ।
ਹਾਂ ਹਾਂ
ਬਾਕੀ ਬਹੁਤ ਪੋਜ਼ਿਟਿਵ ਐਟਮੋਸਫੇਅਰ ਆ, ਤੁਸੀਂ ਵੀ ਘੁੰਮ ਰਹੇ ਹੋ ਸਵੇਰ ਦਾ, ਸੋ ਬਹੁਤ ਮਜ਼ਾ ਆ ਰਿਹਾ ਜੀ।
ਹਾਂ। ਕੀ ਲੈ ਕੇ ਆਏ ਹੋ ਖਾਸ? ਕੀ ਹੈ ਐਤਕੀ, ਕਿਹੜਾ ਜਾਨਵਰ ਹੈ ਆਪਣਾ ਇਹ?
ਬਈ ਇਹ ਏਕ ਨਜ਼ਰ ਆ ਜੀ ਇਸ ਘੋੜੀ ਦਾ ਨਾਮ।
ਜੀ।
ਇਹ ਬਹੁਤ ਇੱਕ ਫੇਮਸ ਸਟੈਲੀਅਨ ਸੀਗਾ ਹੰਸਰਾਜ ਵਰਕਾਣਾ ਪੈਲੇਸ ਲਾਈਨ ਦਾ, ਇਹ ਉਹਦੀ ਡਾਇਰੈਕਟ ਬੱਚੀ ਹੈ ਜੀ।
ਅੱਛਾ,
ਤੇ ਇਸ ਤੋਂ ਬਿਨਾਂ ਹੋਰ ਵੀ ਆਪਣੇ ਕੋਲ ਪੈਲੇਸ ਲਾਈਨ ਦੀਆਂ, ਆਲੀਸ਼ਾਨ ਲਾਈਨ ਦੀਆਂ ਬੱਚੀਆਂ।
ਹਾਂ, ਆਓ ਤੱਕ ਦਿਖਾਉਂਦੇ ਹਾਂ ਹੌਲੀ ਹੌਲੀ। ਦੱਸਿਓ ਮਾੜਾ ਜਿਹਾ ਕਿਹੜੀ ਕੀ ਕੀ ਖਾਸ ਲੈ ਕੇ ਆਏ ਹੋ, ਕਿਉਂਕਿ ਜਦੋਂ ਜੱਸਾ ਪੱਟੀ ਦਾ ਨਾਂ ਆਉਂਦਾ ਨਾ, ਫਿਰ ਲੋਕਾਂ ਦੀ ਉਮੀਦਾਂ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ।
ਹਾਂਜੀ ਹਾਂਜੀ ਬਾਈ ਜੀ। ਬਾਈ ਜੀ ਇਹ ਕਾਲੀ ਅਬਲਖ ਵਛੇਰੀ ਹੈ ਜੀ, ਇਹਦਾ ਬਾਪ ਆ ਜੀ ਬਹੁਤ ਫੇਮਸ ਸਟੈਲੀਅਨ ਕਾਲਾ ਕਾਂਟਾ, ਮਦਰ ਇਹਦੀ ਰੋਜ਼ੀ ਹੈ ਜੀ, ਪੈਲੇਸ ਲਾਈਨ ਦੀ ਘੋੜੀ ਆ।
ਜੀ। ਹਾਂ, ਅੱਛਾ,
ਤੇ ਪੈਲੇਸ ਇਨਟੂ ਆਲੀਸ਼ਾਨ ਦਾ ਬਹੁਤ ਵਧੀਆ ਮਿਕਸ ਆ ਜੀ।
ਹਾਂ,
ਆ ਬਾਈ ਜੀ ਗਜਗਾਮਣੀ ਨਾਮ ਦੀ ਵਛੇਰੀ ਆ, ਇਹਦਾ ਬਾਪ ਆ ਜੀ ਗਜਰਾਜ, ਪੈਲੇਸ ਲਾਈਨ, ਤੇ ਮਦਰ ਇਹਦੀ ਕਾਲੇ ਕਾਂਟੇ ਦੀ ਬੱਚੀ ਆ ਜੀ।
ਅੱਛਾ ਅੱਛਾ, ਹੂੰ।
ਤੇ ਇਹ ਬਾਈ ਜੀ ਵਛੇਰੀ ਦਾ ਨਾਮ ਆਪਾਂ ਗ੍ਰੇਸ ਰੱਖਿਆ।
ਗ੍ਰੇਸ, ਕੀ ਬਾਤ ਹੈ।
ਹਾਂਜੀ, ਇਹ ਵੀ ਗਜਰਾਜ ਦੀ ਬੱਚੀ ਹੈ ਜੀ, ਪੈਲੇਸ ਲਾਈਨ, ਤੇ ਮਦਰ ਇਹਦੀ ਜਿਹੜਾ ਬਹੁਤ ਫੇਮਸ ਸਟੈਲੀਅਨ ਹੈ ਦੇਵਰਾਜ ਰਣੀਆ, ਉਹਦੀ ਪਹਿਲੀ ਬੱਚੀ ਕਹਿੰਦੇ ਨੇ ਚਾਂਦਨੀ, ਉਹ ਸੀਗੀ।
ਅੱਛਾ, ਹਾਂ, ਅੱਛਾ,
ਯਾਨੀ ਜਿਨ੍ਹਾਂ ਨੂੰ ਘੋੜਿਆਂ ਦੀ ਨੌਲੇਜ ਆ ਉਹਨਾਂ ਨੂੰ ਪਤਾ ਕਿ ਇਹ ਬਹੁਤ ਵਧੀਆ ਹਾਂ ਬਲੱਡ ਲਾਈਨ ਹੈ।
ਉਹਨਾਂ ਨੂੰ ਪਤਾ ਕੀ ਚੀਜ਼ ਹੈ। ਹਾਂ,
ਤੇ ਆਹ ਬਈ ਜੀ 8 ਸਾਲ ਦੀ ਆਪਣੀ ਘੋੜੀ ਹੈ ਜੀ ਨੈਣਾ, ਤੇ ਇਹਦਾ ਬਾਪ ਸੀਗਾ ਜੀ ਮਦੇਰਨਾ ਘੋੜਾ, ਮਤਲਬ ਸਟਿਲ ਹੈਗਾ, ਹਾਂ ਹਾਂਜੀ ਹੈਗਾ ਅਜੇ ਵੀ।
ਹਾਂਜੀ, ਹਾਂ, ਬੜਾ ਬਹੁਤ ਫੇਮਸ ਹੈ। ਹਾਂ,
ਤੇ ਮਦਰ ਇਹਦੀ ਅਸ਼ਵ ਸੈਨਾ ਹੈ ਜੀ, ਉਹ ਤਾਮਿਲਨਾਡੂ ਖੜੀ ਹੈ ਜੀ।
ਹਾਂਜੀ, ਤਾਮਿਲਨਾਡੂ।
ਹਾਂਜੀ, ਤੇ ਇਹ ਆਪਾਂ ਬਸ ਆਪਣੇ 6।
ਅੱਛਾ, ਜੱਸਾ ਪੱਟੀ, ਕਿਉਂਕਿ ਭਲਵਾਨੀ ਤੇ ਦੁਨੀਆ ਨੂੰ ਪਤਾ ਹੈ ਨਾ, ਇਹ ਸ਼ੌਂਕ ਕਿਵੇਂ ਆਇਆ ਆਪਣਾ?
ਵੀਰ ਜੀ ਸ਼ੌਂਕ ਸ਼ੁਰੂ ਤੋਂ ਹੀ ਸੀਗਾ, ਬਟ ਇਹ ਸੀਗਾ ਕਿ 92 ਤੱਕ ਆਪਾਂ ਨੇ ਰੱਖੇ ਨੇ, ਪਰਿਵਾਰ ਦੇ ਵਿੱਚ ਸੀਗੇ ਘੋੜੇ ਘੋੜੀਆਂ।
ਅੱਛਾ ਜੀ।
ਉਸ ਤੋਂ ਬਾਅਦ ਜਿਵੇਂ ਸ਼ਹਿਰ ਸ਼ਿਫਟ ਹੋ ਗਏ, ਫਿਰ ਜਿਵੇਂ ਸਟੱਡੀ ਦਾ ਚੱਲ ਪਿਆ ਹੋਰ, ਫਿਰ ਉਹ ਘਟ ਗਈ ਚੀਜ਼।
ਹਾਂ ਹਾਂ
ਫਿਰ ਹੁਣ ਥੋੜ੍ਹੇ ਜਿਹੇ ਫਾਈਨੈਂਸ਼ੀਅਲੀ ਇੰਡੀਪੈਂਡੈਂਟ ਹੋਏ ਤੇ ਫਿਰ ਸੋਚਿਆ ਕਿ ਯਾਰ ਦੁਬਾਰਾ ਆਪਣੇ ਘਰ 'ਚੋਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ।
ਹਾਂ ਹਾਂ।
ਸੋ ਇਸ ਕਰਕੇ।
ਐਤਕੀ ਪੁਸ਼ਕਰ ਜਦੋਂ ਪਹੁੰਚੇ ਹੋ, ਕੀ ਮਾਹੌਲ ਨਜ਼ਰ ਆਉਂਦਾ ਹੈ?
ਬਾਈ ਬਹੁਤ ਵਧੀਆ ਜੀ, ਮੈਂ ਸਵੇਰੇ ਗੇੜਾ ਕੱਢ ਕੇ ਆਇਆ ਵਾਂ ਸਾਰੇ ਮੇਲੇ ਦਾ ਤੇ ਬਹੁਤ ਵਧੀਆ ਰਿਸਪੌਂਸ ਆ, ਬਹੁਤ ਪੋਜ਼ਿਟਿਵਿਟੀ ਆ। ਇੱਕ ਵੈਸੇ ਵੀ ਜਿੱਥੇ ਘੋੜੇ ਚੱਲ ਜਾਣ, ਮੈਨੂੰ ਲੱਗਦਾ ਉਹ ਮਾਹੌਲ ਪੋਜ਼ਿਟਿਵ ਹੋ ਜਾਂਦਾ।
ਅੱਛਾ, ਜਦੋਂ ਆਪਾਂ ਗੱਲ ਕਰਦੇ ਹਾਂ ਘੋੜਿਆਂ ਦੀ, ਪੰਜਾਬ ਮੈਂ ਕਿਉਂਕਿ ਤੁਸੀਂ ਵੀ ਫਿਰ ਰਹੇ ਹੋ, ਅਸੀਂ ਵੀ ਘੁੰਮਦੇ ਪਏ ਹਾਂ, ਪੰਜਾਬ ਹੀ ਨਜ਼ਰ ਆਉਂਦਾ ਜ਼ਿਆਦਾ।
ਬਈ ਇਹ ਗੱਲ ਸੱਚ ਆ ਕਿ ਮਾਰਵਾੜੀ ਬਰੀਡ ਨੂੰ ਫੇਮਸ ਤੇ ਜ਼ਿਆਦਾ ਕੋਸਟਲੀ ਕਰਨ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਰੋਲ ਆ। ਪੰਜਾਬ ਦੇ ਲੋਕ ਤੁਹਾਨੂੰ ਪਤਾ ਕਿ ਜਿਹੜੀ ਚੀਜ਼ ਦਾ ਸ਼ੌਂਕ ਪਾਲਣ, ਫਿਰ ਵੱਡੇ ਲੈਵਲ ਦਾ ਪਾਲਦੇ ਨੇ। ਸੋ ਅੱਜ ਮਾਰਵਾੜੀ ਪੂਰੀ ਦੁਨੀਆ ਦੇ ਵਿੱਚ ਫੇਮਸ ਆ ਨਾ, ਉਹਦੇ 'ਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਆ। ਇਹਦੇ 'ਚ ਕੋਈ ਅਤਕਥਨੀ ਨਹੀਂ। ਤੁਸੀਂ ਹੁਣ ਦੇਖ ਸਕਦੇ ਹੋ ਜਿੰਨੇ ਵੱਡੇ ਫਾਰਮ ਨੇ, ਜਿੰਨੇ ਵੱਡੇ ਆਪਣੇ ਆ ਟੈਂਟ ਲੱਗੇ ਨੇ ਜਾਂ ਜਿੰਨੇ ਵੱਧ ਐਨੀਮਲਸ ਨੇ, ਸਾਰੇ ਪੰਜਾਬੀਆਂ ਦੇ ਨੇ। ਰਾਜਸਥਾਨ, ਗੁਜਰਾਤ, ਮਹਾਰਾਸ਼ਟਰ ਹੈਗਾ ਨੋ ਡਾਊਟ, ਬਟ ਪੰਜਾਬ ਇਸ ਟਾਈਮ ਸਾਰਿਆਂ ਨੂੰ ਬੀਟ ਕਰ ਰਿਹਾ।
ਐਜ ਤੇ ਆ ਸਭ ਤੋਂ ਉੱਪਰ।
ਹਾਂ ਬਿਲਕੁਲ ਜੀ।
ਅੱਛਾ, ਇੱਕ ਚੀਜ਼ ਦੱਸੋ, ਮੈਂ ਜੇ ਇੱਕ ਮੈਂ ਆਮ ਬੰਦੇ ਦੀ ਜ਼ਬਾਨ 'ਚ ਪੁੱਛਣਾ ਚਾਹਾਂ ਜਾਂ ਸਮਝਣਾ ਚਾਹਾਂ, ਸਭ ਤੋਂ ਚੰਗੀ ਜਦੋਂ ਆਪਾਂ ਲਾਈਨ ਦੀ ਗੱਲ ਕਰਦੇ ਹਾਂ, ਉਹ ਕਿਹੜੀ ਹੁੰਦੀ ਹੈ?
ਵੀਰ ਜੀ, ਜਿਹੜੀ ਚੀਜ਼ ਪਰਮਾਤਮਾ ਨੇ ਪੈਦਾ ਕਰਤੀ ਉਹ ਵਧੀਆ ਹੀ ਆ। ਇਹ ਆ ਕਿ ਤੁਸੀਂ ਕੀ ਲੈਣਾ ਚਾਹੁੰਦੇ ਹੋ, ਤੁਹਾਡਾ ਟੇਸਟ ਕੀ ਆ। ਹੁਣ ਕਿਸੇ ਨੂੰ ਕੋਕਾ ਕੋਲਾ ਪਸੰਦ ਆ, ਕਿਸੇ ਨੂੰ ਥਮਸ ਅਪ ਪਸੰਦ ਆ, ਠੀਕ ਹੈ ਜੀ। ਸੋ ਹਰ ਇੱਕ ਲਾਈਨ ਦੀਆਂ ਆਪਣੀਆਂ ਖਾਸੀਅਤ ਨੇ। ਕਿਸੇ ਦਾ ਬਿਊਟੀ ਜ਼ਿਆਦਾ ਕਿਸੇ ਵਿੱਚ, ਕਿਸੇ ਦਾ ਬੋਨ ਸਟਰਕਚਰ ਮੋਟਾ ਆਉਂਦਾ ਆ, ਮਤਲਬ ਮਜ਼ਬੂਤੀ ਜ਼ਿਆਦਾ ਆਉਂਦੀ ਆ।
ਅੱਛਾ, ਨਹੀਂ ਵੈਸੇ ਜੇਕਰ ਮੈਂ ਆਮ ਇੱਕ ਜ਼ਬਾਨ ਜਿਹੜੀ ਮੇਰਾ ਸਵਾਲ ਉਹੀ ਸੀਗਾ ਕਿ ਘੋੜੇ ਨੂੰ ਲੈਣ ਲੱਗਿਆ ਜਾਂ ਘੋੜੀ ਲੈਣ ਲੱਗਿਆ, ਵਛੇਰੀ ਲੈਣ ਲੱਗਿਆ, ਕੀ ਇਹੋ ਜਿਹੀ ਚੀਜ਼ ਹੈ ਜਿਹੜੀ ਯਾਦ ਧਿਆਨ ਰੱਖਣੀ ਚਾਹੀਦੀ ਕਿ ਇਹਦੇ 'ਚ ਆਹ ਦੇਖੋ, ਇਹਦੀ ਕਾਠੀ ਚੰਗੀ ਹੈ, ਇਹਦੀ ਧੌਣ ਚੰਗੀ ਹੈ?
ਵੀਰ ਜੀ, ਜੇ ਤਾਂ ਤੁਸੀਂ ਬਰੀਡਿੰਗ ਪਰਪਸ ਵਾਸਤੇ ਲੈ ਰਹੇ ਹੋ, ਕਿਉਂਕਿ ਮੈਂ ਅਜੇ ਖੁਦ ਨਿਊ ਕਮਰ ਆ, ਮੈਂ ਕਿਸੇ ਨੂੰ ਮੱਤ ਦੇਣ ਜੋਗਾ ਨਹੀਂ, ਬਟ ਜੋ ਮੇਰਾ ਐਕਸਪੀਰੀਅੰਸ ਆ, ਜੇ ਤੁਸੀਂ ਬਰੀਡਿੰਗ ਪਰਪਸ ਲਈ ਲੈ ਰਹੇ ਹੋ, ਪਹਿਲਾਂ ਉਹਦੀਆਂ ਲਾਈਨ ਚੈੱਕ ਕਰੋ।
ਜੀ।
ਮਦਰ, ਉਹਦੇ ਅੱਗੇ ਫਾਦਰ, ਫਾਦਰ ਫਿਰ ਗ੍ਰੈਂਡਫਾਦਰ, ਦੋ ਤਿੰਨ ਤਿੰਨ ਜਨਰੇਸ਼ਨਾਂ, ਫਿਰ ਉਹਦੀ ਬਾਡੀ ਟਾਈਪ ਚੈੱਕ ਕਰੋ। ਬੇਲ ਦੀ ਲੰਮੀ ਹੋਵੇ, ਪੁੱਠਾ ਹੈਵੀ ਹੋਵੇ, ਗਰਦਨ ਸੋਹਣੀ, ਫੇਸ ਸੋਹਣਾ, ਕੰਨ ਸੋਹਣਾ, ਇਹ ਜੋ ਮਾਰਵਾੜੀ ਬਿਊਟੀ ਦੇ ਪੈਮਾਨੇ ਮੋਟੇ-ਮੋਟੇ ਇਹ ਦੇਖੇ ਜਾਂਦੇ ਨੇ, ਕਿਉਂਕਿ ਬੱਚੇ ਨੇ ਪੇਟ ਦੇ ਵਿੱਚ ਪਲਣਾ ਹੈ। ਸੋ ਜਿੰਨਾ ਬੇਲ ਦੀ ਲੰਬਾਈ ਹੋਊਗੀ, ਓਨਾ ਬੱਚਾ ਵਧੀਆ ਆਉਣ ਦੇ ਚਾਂਸ ਜ਼ਿਆਦਾ ਨੇ।
ਅੱਛਾ, ਹੁਣ ਮੇਰਾ ਆਖਰੀ ਸਵਾਲ ਹੈ, ਜੱਸਾ ਪੱਟੀ ਹੁਣ ਦੁਬਾਰਾ ਕਿੱਦਣ ਸਾਨੂੰ ਅਖਾੜੇ 'ਚ ਦੇਖਣ ਨੂੰ ਮਿਲ ਰਿਹਾ ਆ?
ਹਾਂਜੀ ਮੈਂ ਵੀਰ ਜੀ ਬਸ 19 ਤਰੀਕ ਤੋਂ ਜਾ ਕੇ ਮੇਰੀਆਂ ਫੇਰ ਕੁਸ਼ਤੀਆਂ ਸ਼ੁਰੂ ਨੇ ਜੀ। ਇੱਕ ਹਫਤੇ ਦੀ ਬ੍ਰੇਕ ਲਈ ਸੀ ਮੇਲੇ ਕਰਕੇ ਤੇ
ਅੱਛਾ, ਹਾਂ, ਇਹ ਛੁੱਟੀ ਅਜੇ ਘਰੋਂ ਛੁੱਟੀਆਂ ਲਈਆਂ ਮਤਲਬ।
ਹਾਂਜੀ, ਇੱਕ ਹਫਤੇ ਦਾ ਆਫ ਆ ਜੀ ਤੇ 19 ਤਰੀਕ ਤੋਂ ਫੇਰ ਕੁਸ਼ਤੀਆਂ ਸ਼ੁਰੂ ਨੇ ਬਾਈ ਜੀ।
ਚਲੋ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਭਾਜੀ, ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
Thank you ਜੀ, thank you so much.
ਤੇ ਜੱਸਾ ਪੱਟੀ ਭਾਜੀ ਸਾਡੇ ਨਾਲ ਸਨ, ਰੁਸਤਮੇ ਹਿੰਦ, ਕਿਸੇ ਤਾਰੁਫ਼ ਦੀ ਜ਼ਰੂਰਤ ਨਹੀਂ। ਉਹ ਸ਼ਖਸ ਜਿਸ ਨੂੰ ਅਸੀਂ ਅਕਸਰ ਅਖਾੜਿਆਂ 'ਚ ਘੁਲਦਾ ਦੇਖਦੇ ਆਏ ਹਾਂ, ਹੁਣ ਅਸੀਂ ਦੇਖ ਰਹੇ ਹਾਂ ਘੋੜਿਆਂ ਦੇ ਨਾਲ ਉਹਨਾਂ ਦੀ ਮੁਹੱਬਤ। ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Pushkar.